ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜੀਆਂ ਤੁਸੀਂ ਫੋਟੋਆਂ ਵੇਖ ਰਹੇ ਹੋ, ਵੀਡੀਓ ਵੇਖ ਰਹੇ ਹੈ, ਇਹ ਮੋਰਸ ਸ਼ਹਿਰ ਦੇ ਵਿੱਚ ਅ, ਡਿਊਸਬਰਗ ਗੁਰਦੁਆਰਾ ਸਿੰਘ ਸਭਾ ਜਰਮਨ ਦੀਆਂ ਫੋਟੋਆਂ ਨੇ, ਵੀਡੀਓ ਨੇ। ਔਰ ਇੱਥੇ ਇੱਕ ਕਾਬਜ ਧਿਰ ਜਿਹੜੀ ਕਿ ਪਿਛਲੇ ਦਸ ਸਾਲ ਤੋਂ ਕਬਜ਼ਾ ਕਰਕੇ ਬੈਠੀ ਹੈ, ਜਦ ਕਿ ਇਹਨਾਂ ਦਾ ਵਿਧਾਨ ਇਹ ਹੈ ਕਿ ਦੋ ਸਾਲ ਬਾਅਦ ਪ੍ਰਧਾਨ ਦੀ ਚੋਣ ਹੋਣੀ ਹੁੰਦੀ, ਕਮੇਟੀ ਬਦਲਣੀ ਹੁੰਦੀ। ਤੇ ਇਹ ਸਾਰੀ ਸੰਗਤ ਜਿਹੜੀ ਬਾਹਰ ਖੜੀ ਹੈ, ਦੇਖੋ ਜੀ, ਗੁਰਦੁਆਰਾ ਸਾਹਿਬ ਦੇ ਅੰਦਰ ਜਾਣ ਦੇ ਲਈ ਖੜੀ ਹੈ, ਨਾ ਇਹਨਾਂ ਦੀ ਅੰਦਰ ਐਂਟਰੀ ਹੈ, ਕਿਉਂਕਿ ਇਹਨਾਂ ਨੂੰ ਬਾਗੀ ਉਹਨਾਂ ਨੇ ਐਲਾਨਿਆ ਹੋਇਆ ਵੀ ਇਹ ਕਮੇਟੀ ਬਦਲਣੀ ਚਾਹੁੰਦੇ ਆ, ਪੂਰਾ ਜਰਮਨ ਕਮੇਟੀ ਬਦਲਣੀ ਚਾਹੁੰਦਾ ਹੈ। ਸੋ ਇਹ ਜਿਹੜੇ ਬੰਦੇ ਹੈਗੇ ਆ, ਸੋਹਣ ਸਿੰਘ ਬਾਵਾ, ਹਰਨਿੰਦਰ ਸਿੰਘ ਕਾਹਲੋਂ, ਕੁਲਵੰਤ ਬਿਰਕ, ਜਸਵੀਰ ਔਜਲਾ, ਇਹਨਾਂ ਲੋਕਾਂ ਨੇ ਗੁਰੂ ਘਰ ਤੇ ਕਬਜ਼ਾ ਕੀਤਾ ਹੋਇਆ। ਅਸੀਂ ਪੰਜਾਬ ਤੋਂ ਬਾਬਾ ਜਸਵੀਰ ਸਿੰਘ ਖਾਲਸਾ ਸ੍ਰੀ ਅਨੰਦਪੁਰ ਸਾਹਿਬ ਵਾਲੇ ਇਹ ਵੀਡੀਓ ਸਾਰੀ ਸੰਗਤ ਨੂੰ ਪਾ ਰਹੇ ਹਾਂ। ਸੋ ਸਾਨੂੰ ਬੜਾ ਦੁੱਖ ਲੱਗਿਆ ਇੱਕ ਪ੍ਰਚਾਰਕ ਹੋਣ ਦੇ ਨਾਤੇ ਕਿ ਜਿਸ ਗੁਰੂ ਘਰ ਦੇ ਸੋਭਾ ਹੋਣੀ ਸੀ, ਜਿਸ ਗੁਰੂ ਘਰ ਦੀ ਵਡਿਆਈ ਸਾਨੂੰ ਕਰਨੀ ਚਾਹੀਦੀ ਸੀ, ਅੱਜ ਉਸ ਗੁਰੂ ਘਰ ਦੇ ਲਈ ਅ, ਕਾਬਜ ਜਿਹੜੇ ਮਹੰਤ ਹੈ ਉਹਨਾਂ ਨੂੰ ਹਟਾਉਣ ਦੇ ਲਈ ਸੰਗਤ ਉਪਰਾਲੇ ਕਰ ਰਹੀ ਹੈ। ਸੋ ਅਸੀਂ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇਹਨਾਂ ਗਲਤ ਬੰਦਿਆਂ ਤੱਕ, ਸੋਹਣ ਸਿੰਘ ਬਾਵਾ ਉਹਨਾਂ ਤੱਕ ਵੀਡੀਓ ਪੁੱਜੇ, ਤਾਂ ਜੋ ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।